ਭਾਰਤ ਦੀ ਝੋਲੀ ਇੱਕ ਹੋਰ ਗੋਲਡ ਪਿਆ। discus throw 'ਚ seema puniya ਨੇ ਗੋਲਡ ਮੈਡਲ ਹਾਸਲ ਕੀਤਾ। ਇਸ ਨਾਲ ਭਾਰਤ ਦੇ ਖਾਤੇ ਪਏ ਹੁਣ ਤੱਕ ਦੇ ਗੋਲਡ ਮੈਡਲਾਂ ਦੀ ਗਿਣਤੀ 5 ਹੋ ਗਈ ਹੈ। ਏਸ਼ੀਅਨ ਖੇਡਾਂ 'ਚ ਭਾਰਤ ਨੂੰ ਇੱਕ ਹੋਰ ਗੋਲਡ ਮੈਡਲ ਮਿਲਿਆ ਹੈ, ਜਿਸ ਦੇ ਚੱਲਦਿਆਂ seema puniya ਨੇ discus throw 'ਚ ਗੋਲਡ ਮੈਡਲ ਜਿੱਤਿਆ ਹੈ ਤੇ ਭਾਰਤ ਕੋਲ ਹੁਣ ਗੋਲਡ ਮੈਡਲਾਂ ਦੀ ਗਿਣਤੀ 5 ਹੋ ਗਈ ਹੈ। ਇੰਚੌਨ ਏਸ਼ੀਅਨ ਖੇਡਾਂ ਦੇ ਵਿੱਚ ਭਾਰਤੀ ਟੀਮ ਦਾ ਚੰਗਾ ਪ੍ਰਦਰਸ਼ਨ ਸਾਹਮਣੇ ਆ ਰਿਹਾ, ਜਿਸ ਦੇ ਚੱਲਦਿਆਂ ਭਾਰਤੀ ਟੀਮ ਦੇ ਕੋਲ ਗੋਲਡ ਮੈਡਲਾਂ ਦੀ ਗਿਣਤੀ 5 ਹੋ ਗਈ ਹੈ। seema puniya ਨੇ discus throw ਦੇ ਵਿੱਚ ਇੱਕ ਗੋਲਡ ਮੈਡਲ ਜਿੱਤਿਆ ਹੈ ਤੇ seema puniya ਦੇ ਇਸ ਗੋਲਡ ਮੈਡਲ ਜਿੱਤਣ ਦੇ ਨਾਲ ਭਾਰਤ ਕੋਲ ਗੋਲਡ ਮੈਡਲਾਂ ਦੀ ਗਿਣਤੀ 5 ਹੋ ਗਈ ਹੈ। ਸਾਡੇ ਸਪੋਰਟਸ ਪੱਤਰਕਾਰ ਪ੍ਰਵੇਸ਼ ਸੰਧੂ ਸਾਡੇ ਨਾਲ ਜੁੜ ਚੁੱਕੇ ਨੇ। ਪ੍ਰਵੇਸ਼, ਇੱਕ ਹੋਰ ਮੈਡਲ ਭਾਰਤ ਦੇ ਹਿੱਸੇ।
ਜੀ ਬਿਲਕੁਲ, ਕਹਿਣਾ ਹੋਏਗਾ ਲਾਜਵਾਬ ਪ੍ਰਦਰਸ਼ਨ ਦੇਖਣ ਨੂੰ ਮਿਲਿਆ seema puniya ਵੱਲੋਂ। ਜਿਵੇਂ ਕਿ ਇਸ ਤੋਂ ਪਹਿਲਾਂ ਵੀ ਮੈਂ ਜਦੋਂ ਗੱਲਬਾਤ ਕਰ ਰਿਹਾ ਸੀ ਉਦੋਂ ਵੀ ਜ਼ਿਕਰ ਕੀਤਾ ਸੀਗਾ ਕਿ ਜਿਹੜਾ discus throw ਇਵੈਂਟ ਆ ਉਹਦੇ 'ਚ ਭਾਰਤ ਨੂੰ ਦੋ ਤਗਮਿਆਂ ਦੀ ਆਸ ਰਹੇਗੀ। ਦੋ ਤਗਮੇ ਤਾਂ ਨਹੀਂ ਮਿਲੇ, ਜਿਹੜਾ ਕ੍ਰਿਸ਼ਨਾ ਪੁਨੀਆ ਕਿਤੇ ਨਾ ਕਿਤੇ ਥੋੜਾ ਮਿਸ ਆਊਟ ਕਰ ਗਈ, ਚੌਥੇ ਸਥਾਨ ਤੇ ਰਹਿ ਗਈ, ਪਰ ਇੱਕ ਤਗਮਾ, ਉਹ ਵੀ ਸੋਨ ਤਗਮਾ ਭਾਰਤ ਦੀ ਝੋਲੀ ਵਿੱਚ ਪਾ ਦਿੱਤਾ seema puniya ਨੇ। ਹਰਿਆਣਾ ਦੀ ਇਸ ਐਥਲੀਟ ਨੇ ਲਾਜਵਾਬ ਪ੍ਰਦਰਸ਼ਨ ਕਰਕੇ ਦਿਖਾਇਆ discus throw ਦੇ ਵਿੱਚ। ਇਸ ਤੋਂ ਪਹਿਲਾਂ ਇਸੇ ਐਥਲੀਟ ਨੇ ਕਾਮਨਵੈਲਥ ਖੇਡਾਂ 'ਚ ਵੀ ਤਗਮਾ ਆਪਣੇ ਨਾਂ ਕੀਤਾ ਸੀ ਤੇ ਹੁਣ ਲਾਜਵਾਬ ਪ੍ਰਦਰਸ਼ਨ ਕਰ 61.03 ਮੀਟਰ ਦੀ ਬੈਸਟ ਥਰੋ ਲਗਾ ਕੇ ਸੋਨ ਤਗਮਾ ਆਪਣੀ ਝੋਲੀ ਵਿੱਚ ਪਾ ਲਿਆ। ਭਾਰਤ ਦੀ ਸੋਨ ਤਗਮਿਆਂ ਦੀ ਗਿਣਤੀ ਕੁੱਲ 5 ਹੋ ਗਈ ਹੈ ਤੇ ਕਹਿਣਾ ਹੋਏਗਾ ਭਾਰਤ ਹੁਣ ਪਿਛਲੇ 3 ਦਿਨਾਂ ਦੀ ਖੇਡ ਜੋ ਦੇਖਣ ਨੂੰ ਮਿਲੀ ਹੈ ਭਾਰਤੀ ਟੀਮ ਵੱਲੋਂ, ਭਾਰਤੀ ਖਿਡਾਰੀਆਂ ਵੱਲੋਂ ਲਾਜਵਾਬ ਰਹੀ ਹੈ। ਭਾਰਤੀ ਟੀਮ ਇੱਕ ਵਾਰ ਫੇਰ ਤੋਂ ਮੈਡਲਸ ਟੈਲੀ ਵਿੱਚ ਲਗਾਤਾਰ ਉੱਤੇ ਵਧਦੀ ਜਾ ਰਹੀ ਹੈ। ਪਿਛਲੇ 3 ਦਿਨ ਤੋਂ ਪਹਿਲਾਂ 16ਵੇਂ ਸਥਾਨ ਤੇ ਟਿਕੀ ਹੋਈ ਭਾਰਤੀ ਟੀਮ ਹੁਣ ਟੌਪ 10 ਦੇ ਵਿੱਚ ਆ ਗਈ ਹੈ ਤੇ ਕਿਤੇ ਨਾ ਕਿਤੇ ਭਾਰਤੀ ਟੀਮ ਹੁਣ ਕਹਿਣਾ ਹੋਏਗਾ ਕਿ ਆਪਣੇ ਜਿਸ ਅੰਦਾਜ਼ ਦੇ ਨਾਲ ਭਾਰਤੀ ਟੀਮ ਤੋਂ ਉਮੀਦ ਕੀਤੀ ਜਾ ਰਹੀ ਸੀ ਕਿ ਭਾਰਤੀ ਟੀਮ ਚੰਗਾ ਪ੍ਰਦਰਸ਼ਨ ਕਰਕੇ ਦਿਖਾਏਗੀ, ਉਸੇ ਅੰਦਾਜ਼ ਦੇ ਨਾਲ ਹੁਣ ਭਾਰਤੀ ਟੀਮ ਨੇ ਅੱਗੇ ਵਧਣਾ ਸ਼ੁਰੂ ਕੀਤਾ।
ਜੀ
ਉਮੀਦ ਇਹੀ ਕਰਨੀ ਚਾਹੀਦੀ ਹੈ ਕਿ ਇਹ ਸਿਲਸਿਲਾ ਹੁਣ ਆਉਣ ਵਾਲੇ ਦਿਨਾਂ 'ਚ ਵੀ ਜਾਰੀ ਰਹੇ। ਭਾਰਤ ਦੇ ਜੋ ਝੋਲੀ ਵਿੱਚ ਲਗਾਤਾਰ ਤਗਮੇ ਆਉਂਦੇ ਜਾ ਰਹੇ ਨੇ, ਖਾਸ ਤੌਰ ਤੇ ਸੋਨ ਤਗਮੇ, ਉਹਨਾਂ ਦੀ ਗਿਣਤੀ ਹੋਰ ਵੀ ਵਧੇ।
ਜੀ।